ਬੇਨਤੀ ਹੱਥ ਬੰਨ੍ਹ ਕੇ ਸਾਰੇ ਸੰਜੋਗੀ ਜੋ ਵੀ ਆਏ ਭਾਈ, ਵੀਰ ਭਾਈ ਵੀ, ਮੇਰੀ ਬੇਨਤੀ ਇਹ ਹੈ ਵੀ ਆਪਣਾ ਜਿਹੜਾ ਵੀ ਇਹ ਕਰਮ ਆਪਣੇ ਹੱਥੀਂ ਹੋ ਜਾਏ, ਇਹ ਸਭ ਤੋਂ ਅੱਛੀ ਬਾਤ ਹੈ। ਜਿਉਂਦੇ ਜੀ ਆਪਣਾ ਕਰ ਲੈਣਾ ਕਰੀਏ ਕਰਮ, ਤੇ ਇਸ ਤੋਂ ਜ਼ਿਆਦਾ ਮੈਨੂੰ ਕੁਛ ਨਹੀਂ ਲਾਭ ਮਿਲਿਆ। ਮੇਰਾ ਕਹਿਣਾ ਸਾਰਿਆਂ ਨੂੰ ਵੀ ਜੋ ਵੀ ਕੋਈ ਮਾਈ ਭਾਈ ਜਾਂ ਕੋਈ ਨੌਜਵਾਨ ਗਲਤ ਰਸਤੇ ਜਾਂਦੇ ਆ, ਉਹ ਆਪਣੇ ਭਾਈ ਸੁਧਾਰ ਕਰਨ ਤੇ ਸਿੱਧੇ ਰਸਤੇ ਚੱਲਣ। ਬਸ ਇੰਨੀ ਕੁ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਚੈਨਲ ਨਾਲ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਪਿੰਡ ਮਾਜਰੀ ਸੋਢੀਆਂ ਦੇ ਵਿੱਚ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੋਇਆ, ਜੋ ਕਿ ਹਰ ਸਾਲ ਦੀ ਤਰ੍ਹਾਂ ਲਗਾਤਾਰ 5 ਸਾਲ ਹੋ ਗਏ ਆ ਤੇ ਕਿ ਨਾ ਉਹਨਾਂ ਨੇ ਆਪਣਾ ਕਿਰਿਆ ਕਰਮ ਆਪ ਕਰਿਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ, ਕਿਉਂਕਿ ਉਹਨਾਂ ਨੇ ਕਿਹਾ ਵੀ ਜਦੋਂ ਬੰਦਾ ਚਲਿਆ ਜਾਂਦਾ ਵੀ ਉਹਨਾਂ ਨੇ ਕੀ ਦੇਖਣਾ ਹੁੰਦਾ, ਠੀਕ ਆ, ਵੀ ਅੱਜ ਕਹਿੰਦਾ ਮੈਂ ਆਪਣੀ ਅੱਖੀਂ ਦੇਖ ਕੇ ਸਾਰਾ ਕੁਛ ਆਪਣਾ ਮੈਂ ਦਾਨ ਪੁੰਨ ਜੋ ਦਸ ਨਹੁੰਆਂ ਦੀ ਕਿਰਤ ਕਮਾਈ ਕਰਕੇ ਆਪਣੇ ਕਹਿਣਾ ਲੰਗਰ ਪਾਣੀ ਬਾਬਾ ਚਰਨ ਦਾਸ ਦੀ ਸਮਾਧ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਪੂਰਾ ਲੰਗਰ ਪਾਣੀ ਚਲਾਇਆ, ਤਾਂ ਪੂਰਾ ਨਗਰ ਤੇ ਇਲਾਕੇ ਰਿਸ਼ਤੇਦਾਰ ਭੈਣ ਭਾਈ ਸਾਰੇ ਪਹੁੰਚ ਕੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਦਰਸ਼ਨ ਕੀਤੇ ਆ। ਤਾਂ ਉਹਨਾਂ ਦਾ ਬਹੁਤ ਸਾਰੇ ਪਰਿਵਾਰ ਦਾ ਮੈਂ ਰਿਣੀ ਆ ਤੇ ਐਸਾ ਜਿਹੜਾ ਸਮਾਜ ਆ, ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਆ। ਮੈਂ ਬਹੁਤ ਸਾਰਿਆਂ ਦਾ ਰਿਣੀ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।